DainikSavera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪੰਥਕ ਸਿਆਸਤ ਦੇ ਵਿੱਚ ਅਹਿਮ ਘਟਨਾਕ੍ਰਮ ਹੋਇਆ, ਜਿਸ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਧੜੇ ਨੇ, ਜਿਹਨੂੰ ਕਿ ਵੱਖਰਾ ਧੜਾ ਕਿਹਾ ਜਾ ਰਿਹਾ, ਬਾਗੀ ਧੜਾ ਵੀ ਕਿਹਾ ਜਾ ਰਿਹਾ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਬੀਤੇ ਦਸ ਪੰਦਰਾਂ ਸਾਲ ਦੌਰਾਨ ਜੋ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਸ ਕਾਰਨ ਅਕਾਲੀ ਦਲ ਜਾਂ ਪੰਥਕ ਸਿਆਸਤ ਕਹਿ ਲਓ ਨਿਘਾਰ ਵੱਲ ਜਾਂਦੀ ਰਹੀ, ਉਸ ਲਈ ਖਿਮਾ ਯਾਚਨਾ ਕੀਤੀ ਹੈ। ਇਸ ਗਰੁੱਪ ਦੇ ਵਿੱਚ ਸ਼ਾਮਲ ਸਿਰਕੱਢ ਆਗੂ ਤੇ ਸਾਬਕਾ ਮੰਤਰੀ, ਕੈਬਨਿਟ ਮੰਤਰੀ Surjit Singh Rakhra ਇਸ ਵਕਤ DainikSavera ਨਾਲ ਬਣੇ ਹੋਏ ਨੇ। ਰੱਖੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, thank you ਜੀ।
ਜੀ ਰੱਖੜਾ ਸਾਹਿਬ, ਆਪਾਂ ਕਰੀਬ ਇੱਕ ਮਹੀਨਾ ਪਹਿਲਾਂ ਤਾਂ ਪਟਿਆਲਾ ਲੋਕ ਸਭਾ ਹਲਕੇ ਲਈ ਡਟ ਕੇ ਚੋਣ ਪ੍ਰਚਾਰ ਕਰ ਰਹੇ ਸੀ, ਜਿੱਥੋਂ ਤੱਕ ਸਾਨੂੰ ਸੁਣਨ ਚ ਆ ਰਿਹਾ ਕਿ ਤੁਹਾਡਾ ਹੀ ਪਸੰਦੀਦਾ ਉਮੀਦਵਾਰ ਸੀ ਨਰਿੰਦਰ ਕੁਮਾਰ ਸ਼ਰਮਾ, ਐਨ ਕੇ ਸ਼ਰਮਾ, ਉਹਨਾਂ ਨੂੰ ਪਟਿਆਲਾ ਤੋਂ ਸੁਖਬੀਰ ਸਿੰਘ ਬਾਦਲ ਨੇ ਟਿਕਟ ਵੀ ਦਿੱਤੀ ਔਰ ਬੁਰੀ ਤਰ੍ਹਾਂ ਹਾਰੇ ਵੀ ਹੈ, ਜ਼ਮਾਨਤ ਵੀ ਜ਼ਬਤ ਹੋਈ ਹੈ ਸ਼ਾਇਦ ਉਹਨਾਂ ਦੀ। ਤੇ ਅੱਜ ਆਪਾਂ ਵੱਖਰੇ ਹੋ ਕੇ ਖੜੇ ਹਾਂ ਕਿ ਸਾਡੀ ਮੰਨੀ ਨਹੀਂ ਜਾ ਰਹੀ ਸੀ। ਕਿਸ ਤਰ੍ਹਾਂ ਸਰ ਇਸ ਨੂੰ ਆਪਾਂ?
ਦੇਖੋ, ਇਹੀ ਕਾਰਨ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਸੀ ਬਹੁਤ ਵਧੀਆ ਕੈਂਡੀਡੇਟ ਸੀ, ਬਹੁਤ ਚੰਗਾ ਕੈਂਡੀਡੇਟ ਸੀ, ਉਹਦਾ ਕੋਈ ਵੀ ਬਲੇਮ ਨਹੀਂ ਸੀ, ਕੋਈ ਵੀ ਉਹਦੇ 'ਚ ਉਹੀ ਗੱਲ ਨਹੀਂ ਸੀ।
ਜੀ। ਜੀ।
ਔਰ ਅਸੀਂ ਵੀ ਪੂਰਾ ਜ਼ੋਰ ਲਾਇਆ, ਨੌ ਹਲਕੇ ਨੇ, ਨੌ ਦੇ ਨੌ ਹਲਕਿਆਂ ਦੇ ਵਿੱਚ ਪੂਰਾ ਜ਼ੋਰ ਲੱਗਿਆ ਔਰ ਸਾਨੂੰ ਸੌ ਪਰਸੈਂਟ ਉਮੀਦ ਸੀ ਕਿ ਅਸੀਂ ਬਹੁਤ ਵਧੀਆ ਵੋਟਾਂ ਜਿੱਤਾਂਗੇ।
ਹੂੰ ਜੀ। ਜੀ।
ਖਾਸ ਕਰਕੇ ਜਿਹੜਾ ਉਹਨਾਂ ਦਾ ਆਪਣਾ ਹਲਕਾ ਡੇਰਾਬੱਸੀ, ਉੱਥੋਂ ਅਸੀਂ ਕਦੇ ਵੀ ਨਹੀਂ ਹਾਰੇ।
ਹੂੰ ਹਾਂ।
ਅਤੇ ਪਿਛਲੀ ਵਾਰੀ ਮੈਂ ਲੜਿਆ ਸੀ, ਉੱਥੇ ਤਕਰੀਬਨ ਵੀਹ ਹਜ਼ਾਰ ਵੋਟ 'ਤੇ ਜਿੱਤੇ ਸੀ ਅਸੀਂ।
ਹਾਂ, ਲੋਕ ਸਭਾ ਲੜੀ ਸੀ ਤੁਸੀਂ?
ਐਤਕੀ ਹਾਂਜੀ, ਸਾਨੂੰ ਤਾਂ ਇਹ ਸੀ ਵੀ ਉੱਥੋਂ ਅਸੀਂ ਸੱਠ ਸੱਤਰ ਹਜ਼ਾਰ ਵੋਟ 'ਤੇ ਜਿੱਤ ਕੇ ਆਵਾਂਗੇ, ਪਰ ਜਿੱਦੇ ਰਿਜ਼ਲਟ ਆਇਆ ਉਹ ਰਿਜ਼ਲਟ ਸਾਡੇ ਸੋਚ ਦੇ ਬਿਲਕੁਲ ਹੀ ਉਲਟ ਆ ਗਿਆ।
ਜੀ। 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 ਜੀ।
ਉੱਥੋਂ ਹੀ ਅਸੀਂ ਤੀਹ ਬੱਤੀ ਹਜ਼ਾਰ ਵੋਟ 'ਤੇ ਹਾਰ ਗਏ ਅਤੇ ਬਾਕੀ ਸਾਰੇ ਅਸੀਂ ਹਾਰ ਗਏ, ਇਕੱਲੇ ਹਾਰੇ ਹੀ ਨਹੀਂ।
ਜੀ ਜੀ। ਹੂੰ
ਦੇਖੋ, ਕਹਿਣ ਨੂੰ ਤਾਂ ਇਹ ਹੈ ਕਿ ਵੀ ਅਸੀਂ ਚੌਥੇ ਨੰਬਰ 'ਤੇ ਆਏ ਹਾਂ।
ਹੂੰ
ਜੇ ਆਪ ਵਾਲਿਆਂ ਦੀ ਗੱਲ ਕਰੀਏ ਤਾਂ ਚੌਦਾਂ ਹਜ਼ਾਰ ਵੋਟ 'ਤੇ ਹਾਰੇ, ਜੇ ਬੀਜੇਪੀ ਵਾਲਿਆਂ ਦੀ ਗੱਲ ਕਰੀਏ ਤਾਂ ਉਹ ਪੰਦਰਾਂ ਹਜ਼ਾਰ ਵੋਟ 'ਤੇ ਹਾਰੇ, ਅਸੀਂ ਇੱਕ ਲੱਖ ਸੱਠ ਹਜ਼ਾਰ ਵੋਟ 'ਤੇ ਹਾਰ ਗਏ।
ਜੀ। ਹੂੰ ਹੂੰ ਦਸ ਪਰਸੈਂਟ ਤੋਂ ਵੀ ਉੱਤੇ ਚਲਾ ਗਿਆ।
ਇੱਕ ਗੈਪ, ਬਹੁਤ ਵੱਡਾ ਗੈਪ ਪੈ ਗਿਆ। ਹਾਂ, ਜ਼ਮਾਨਤ ਸਾਡੀ ਜ਼ਬਤ ਹੋ ਗਈ।
ਜੀ। ਜੀ।
ਦੇਖੋ, ਅਸੀਂ ਤਾਂ ਤਕਰੀਬਨ ਮੇਰਾ ਖਿਆਲ ਹੈ ਸਾਨੂੰ ਸੱਤ ਅੱਠ ਸਾਲ ਹੋ ਗਏ ਸੀ ਇਹ ਗੱਲ ਕਹਿੰਦੇ ਨੂੰ ਕਿ ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ ਹੈ, ਉੱਥੇ ਜਾ ਕੇ ਵਿਧੀ ਵਿਧਾਨ ਦੇ ਨਾਲ ਆਪਾਂ ਮਾਫੀ ਮੰਗੀਏ।
ਹੂੰ
ਮੈਂ ਤਾਂ ਕੋਰ ਕਮੇਟੀ ਦੇ ਵਿੱਚ ਵੀ ਕਹੀ ਸੀ ਗੱਲ ਕਿ ਵੀ ਆਪਾਂ ਨੂੰ ਜਾਣਾ ਚਾਹੀਦਾ।
ਜੀ ਜੀ ਜੀ।
ਕਈ ਵਾਰੀ ਪਾਰਟੀ ਦੇ ਡਿਸਿਪਲਿਨ ਨਹੀਂ ਹੁੰਦਾ ਹੈ, ਪਾਰਟੀ ਤੋਂ ਬਾਹਰ ਵੀ ਨਹੀਂ ਤੁਸੀਂ ਕੋਈ ਗੱਲ ਕਰ ਸਕਦੇ।
ਹੂੰ ਜੀ।
ਪਰ ਉਹ ਗੱਲ ਫਿਰ ਅਖੀਰ ਨੂੰ ਐਤਕੀ ਜਿਵੇਂ ਪੰਜਾਬੀ 'ਚ ਕਹਿੰਦਾ ਵੀ ਬਿਲਕੁਲ ਹੀ ਜਦ ਥੱਲੇ ਗੱਲ ਚਲੀ ਗਈ, ਫਿਰ ਅਸੀਂ ਸੋਚਿਆ ਵੀ ਇਹ ਤਾਂ ਕਲੰਕਿਤ ਵਾਲੀ ਗੱਲ ਹੀ ਹੈ।
ਹੂੰ
ਜਿਹੜੇ ਵੋਟ ਪੰਥ ਤੋਂ ਬਿਨਾਂ ਵੋਟ ਹੀ ਨਹੀਂ ਸੀ ਪਾਉਂਦੇ, ਜਿਹੜੇ ਤੱਕੜੀ ਨੂੰ ਦੇਖ ਕੇ ਵੋਟ ਪਾਉਂਦੇ ਸੀ ਜਾਂ ਕਿਸਾਨੀ ਦੀ ਗੱਲ ਸੀ, ਉਹ ਸਾਡੇ ਨਾਲ ਬਿਲਕੁਲ ਹੀ ਟੁੱਟ ਗਏ।
ਹੂੰ ਹੂੰ
ਅਤੇ ਉਹ ਟੁੱਟਣ ਕਰਕੇ ਫਿਰ ਅਸੀਂ ਮਨ ਬਣਾ ਲਿਆ ਕਿ ਅਸੀਂ ਅਕਾਲ ਤਖਤ, ਸਾਨੂੰ ਵੈਸੇ ਬਾਗੀ ਧੜਾ ਤੁਸੀਂ ਕਹਿੰਦੇ ਹੋ ਨਾ, ਅਸੀਂ ਬਾਗੀ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਂ ਔਰ ਉਹਦੇ ਲਈ ਪੂਰਾ ਕੰਮ ਵੀ ਕਰਾਂਗੇ, ਉਹਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਹੂੰ
ਪਰ ਸਾਡੇ ਮਨ ਦੇ ਉੱਤੇ ਇੱਕ ਬੋਝ ਸੀ ਕਿ ਪ੍ਰਧਾਨ ਸਾਹਿਬ ਜੇ ਚਲੇ ਜਾਣ ਤਾਂ ਬਹੁਤ ਵਧੀਆ ਗੱਲ ਹੈ। ਅਸੀਂ ਉਹਨਾਂ ਨੂੰ ਕਹਿੰਦੇ ਵੀ ਰਹੇ ਹਾਂ ਪਹਿਲਾਂ ਕਿ ਆਪਾਂ ਵਿਧਾਨ ਦੇ ਮੁਤਾਬਕ ਮਾਫੀ ਮੰਗ ਲਈਏ।
ਜੀ। ਹੂੰ
ਚਲੋ, ਉਹ ਕਹਿੰਦੇ ਸੀ ਵੀ ਜਿਵੇਂ ਮੈਂ ਕਰ ਰਿਹਾ ਮੈਂ ਠੀਕ ਕਰ ਰਿਹਾ, ਪ੍ਰਧਾਨ ਦੀ ਗੱਲ ਮੰਨੀ ਵੀ ਜਾਂਦੀ ਹੈ।
ਹੂੰ
ਫਿਰ ਅਸੀਂ ਕਿਹਾ ਵੀ ਚਲੋ ਜਿਹੜੇ ਜਿੰਨੇ ਆਪਣੇ ਨਾਲ ਜਾਂਦੇ ਨੇ ਆਪਾਂ ਵਗ ਚੱਲਦੇ ਹਾਂ, ਤੇ ਅਸੀਂ ਸੋਚ ਕੇ ਸ਼੍ਰੀ ਅਕਾਲ ਤਖਤ 'ਤੇ ਜਾਏ।
ਜੀ
ਅੱਜ ਸਾਡਾ ਬੋਝ ਹੌਲਾ ਹੋ ਗਿਆ। ਸਾਡੇ ਜਥੇਦਾਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ, ਬਹੁਤ ਉਹ ਕੀਤਾ, ਔਰ ਉਹਨਾਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਬੁਲਾ ਕੇ ਜੋ ਵੀ ਤੁਹਾਡੇ ਵਿਧਾਨ ਮੁਤਾਬਕ ਸਾਨੂੰ ਸਜ਼ਾ ਬਣਦੀ ਹੈ ਉਹ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ। ਅਸੀਂ ਆਪਣੀ ਗਲਤੀਆਂ ਵੀ ਉਹਦੇ 'ਚ ਲਿਖਤੀਆਂ ਵੀ ਸਾਡੀ ਤਾਂ ਇਹ ਹੈ ਗਲਤੀਆਂ ਹੋਈਆਂ ਨੇ। ਅਸੀਂ ਉਸ ਗਲਤੀਆਂ ਦੇ ਦੌਰਾਨ ਦੇ ਵਿੱਚ ਚਾਹੇ ਅਸੀਂ ਗਲਤੀਆਂ 'ਚ ਇਨਵੋਲਵ ਨਹੀਂ ਸੀ, ਪਰ ਸਾਡਾ ਉਦੋਂ ਚੁੱਪ ਰਹਿਣਾ, ਚੁੱਪ ਹੀ ਕਹੋਗੇ ਜੇ ਵਿਦਨ ਪਾਰਟੀ ਬੋਲਦੇ ਬਾਹਰ ਨਹੀਂ ਬੋਲਦੇ, ਤਾਂ ਉਹ ਚੁੱਪ ਰਹਿਣਾ ਵੀ ਸਾਡੀ ਗਲਤੀ ਸੀ।
ਜੀ।
ਸੋ ਉਸ ਗਲਤੀ ਦੀ ਅਸੀਂ ਅੱਜ ਮਾਫੀਨਾਮਾ ਲਿਖ ਕੇ ਦੇ ਕੇ ਆਏ ਹਾਂ ਔਰ ਗੁਰੂ ਅੱਗੇ ਅਰਦਾਸ ਕਰਕੇ ਆਏ ਹਾਂ ਕਿ ਸਾਡੇ ਉਸ ਗਲਤੀਆਂ ਨੂੰ ਮਾਫ ਕਰਕੇ ਜੋ ਸਾਡੀ ਸਜ਼ਾ ਬਣਦੀ ਹੈ, ਤਾਂ ਕਿ ਸਾਡੇ ਜਿਹੜਾ ਮਨ 'ਤੇ ਬੋਝ ਹੈ ਉਹ ਸਾਡਾ ਬੋਝ ਲਹਿ ਸਕੇ।
ਅਗਲਾ ਕਦਮ ਕੀ ਚੁੱਕਣ ਜਾ ਰਹੇ ਹੋ ਜੀ? ਕਿ ਕਿਸੇ ਨੂੰ ਅਗਵਾਈ ਦੋਗੇ ਜਾਂ ਕੋਈ ਕਮੇਟੀ ਬਣਾਓਗੇ ਜਾਂ ਕੀ ਕੀ ਅਗਲਾ ਪ੍ਰੋਗਰਾਮ ਕੀ ਹੈ ਜੀ? ਕਿਉਂਕਿ ਪਿੱਛੇ ਮੁੜਨ ਦਾ ਤਾਂ ਹੁਣ ਲੱਗ ਨਹੀਂ ਰਿਹਾ ਕਿ ਹੁਣ ਦੁਬਾਰਾ ਪਿੱਛੇ ਮੁੜਿਆ ਜਾਊਗਾ, ਜਿੰਨੀ ਅੱਗੇ ਵੱਧ ਚੁੱਕੀ ਹੈ ਗੱਲ।
ਦੇਖੋ, ਅਗਲਾ ਜਿਹੜੀ ਅਗਲੀ ਗੱਲ ਹੈ ਉਹ ਸਾਰੇ ਬੰਦੇ ਬੈਠਾਂਗੇ, ਉਹ 'ਚ ਬੈਠ ਕੇ ਫੈਸਲਾ ਕਰਾਂਗੇ।
ਜੀ।
ਇੰਡੀ ਅਸੀਂ ਤਾਂ ਪ੍ਰਧਾਨ ਸਾਹਿਬ ਨੂੰ ਪਹਿਲਾਂ ਕਹਿੰਦੇ ਰਹੇ ਕਿ ਜੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਤੁਸੀਂ ਆਪਣਾ ਕੈਂਡੀਡੇਟ ਅਨਾਉਂਸ ਕਰੇ ਆਉਂਦੇ ਹੋ, ਤੁਸੀਂ ਆਪਣੇ ਮਨ 'ਚ ਬਣਾ ਕੇ ਰੱਖੋ ਵੀ ਫਲਾਣੇ ਨੂੰ ਟਿਕਟ ਦੇਣੀ ਆ, ਟਿਕਟ ਉਸੇ ਨੂੰ ਮਿਲੂਗੀ, ਪਰ ਤੁਸੀਂ ਜੇ ਚਾਰ ਬੰਦੇ ਆਪਣੇ ਨਾਲ ਬਣਾ ਲਓ, ਬਿਠਾ ਲਓ, ਉਹਦੇ ਤੁਹਾਡੀ ਰਿਸਪੈਕਟ ਵੱਧਦੀ ਹੈ।
ਹੂੰ
ਉਹ ਪ੍ਰਧਾਨ ਸਾਹਿਬ ਕਹਿੰਦੇ ਜਾਂ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਜਦੋਂ ਮੈਂ ਰੈਲੀ ਜਾਂਦਾ ਉੱਥੇ ਮੰਦਰ 'ਚ ਜਾਂਦਾ ਤਾਂ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਮੈਂ ਉਹਦਾ ਨਾਂ ਅਨਾਉਂਸ ਕਰ ਦੇਣਾ।
ਹੂੰ
ਤੋ ਪਰ ਅਸੀਂ ਮਨ ਬਣਾਇਆ ਕਿ ਆਪਾਂ ਡਿਸਿਪਲਿਨ ਦੇ ਵਿੱਚ ਰਹਿ ਕੇ ਅਤੇ ਜੋ ਪਾਰਟੀ ਦੇ ਸਿਧਾਂਤ ਨੇ, ਸਿਧਾਂਤ ਕਹਿੰਦੇ ਨੇ, ਸਿਧਾਂਤ 'ਤੇ ਚੱਲ ਕੇ ਆਪਾਂ ਫੈਸਲੇ ਕਰੀਏ।
ਜੀ ਜੀ ਜੀ
ਇਹ ਨਹੀਂ ਵੀ ਇੰਡੀਵਿਜੂਅਲ ਫੈਸਲੇ ਕਰੀਏ, ਆਪ ਮੁਹਾਰੇ ਚੱਲੀਏ। ਉਹ ਗੱਲਾਂ ਨੂੰ ਛੱਡ ਕੇ ਜੋ ਪੰਥਕ ਰੀਤੀ ਰਿਵਾਜ ਨੇ, ਜੋ ਪੰਥ ਦੇ ਮੁਤਾਬਕ ਗੱਲਾਂ ਹੁੰਦੀਆਂ ਨੇ, ਉਹਦੇ ਮੁਤਾਬਕ ਅੱਜ ਦੇਖੀਏ ਅੰਮ੍ਰਿਤਪਾਲ ਜੀ ਨੂੰ ਕੋਈ ਵੋਟਾਂ ਪਈਆਂ ਹੀ ਨੇ, ਪੰਥਕ ਵੋਟਾਂ ਪਈਆਂ ਨੇ।
ਜੀ, ਬਿਲਕੁਲ।
ਪਹਿਲੀ ਵਾਰੀ ਹੈ, ਪਹਿਲੀ ਵਾਰ ਤਾਂ ਨਹੀਂ ਹੈ ਤਾਂ ਦੂਜੀ ਵਾਰੀ ਸਾਡੇ ਜਿੱਥੇ ਕੈਂਡੀਡੇਟਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਸਾਡੀ ਪਾਰਟੀ ਦੀ ਜ਼ਮਾਨਤ ਵੀ ਜ਼ਬਤ ਹੋ ਗਈ।
ਜੀ। ਹੂੰ
ਇੱਕ ਵਾਰੀ ਪਹਿਲਾਂ ਵੀ ਜਦੋਂ ਮਾਨ ਸਾਹਿਬ ਨੇ ਨੜਿੰਨਵੇਂ ਦੇ ਵਿੱਚ ਇਲੈਕਸ਼ਨ ਲੜੀ, ਉਦੋਂ ਵੀ ਸਾਡੀ ਪਾਰਟੀ ਜ਼ਮਾਨਤ ਜ਼ਬਤ ਹੋਈ ਸੀ, ਪਰ ਕਾਰਨ ਕੀ ਸੀ?
ਹਾਂ, ਅਕਾਲੀ ਦਲ ਦਾ ਇਹ ਹਾਲ ਹੋਇਆ ਸੀ।
ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ।
ਹੂੰ
ਐਤਕੀ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ, ਕਿਸੇ ਹੋਰ ਪਾਸੇ ਚਲੀ ਗਈ। ਸੋ ਇਹ ਤਾਂ ਕਾਫੀ ਉਹਦਾ ਹੀ ਗੱਲ ਹੈ ਕਿ ਸਾਨੂੰ ਸੋਚਣਾ ਹੀ ਪੈਣਾ ਕਿ ਸਾਡੇ ਪੰਥਕ ਜਿਹੜੇ ਬੰਦੇ ਨੇ ਉਹ ਸਾਡੇ ਨਾਲ ਨਾਰਾਜ਼ ਨੇ, ਉਹਨਾਂ ਨੂੰ ਅਸੀਂ ਕਿਵੇਂ ਮਨਾਉਣਾ।
ਜੀ ਜੀ
ਉਹਨਾਂ ਦੇ ਮਨ ਦੇ ਵਿੱਚ ਸਭ ਤੋਂ ਵੱਡੀ ਗੱਲ ਆ, ਤੁਸੀਂ ਦੇਖਿਆ ਹੁਣ ਦੋ ਮਿੰਟ ਪਹਿਲਾਂ ਟੈਲੀਫੋਨ ਆਇਆ, ਇਹ ਸਾਡੇ ਸਰਪੰਚ ਸਾਹਿਬ ਦਾ ਟੈਲੀਫੋਨ ਸੀ, ਐਸੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਉਹ, ਪਰ ਉਹ ਵੀ ਖੁਸ਼ ਸੀ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰਿਆ ਏ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਆਹੀ ਗੱਲ ਸੀ ਜਿਹਦੇ ਕਰਕੇ ਆਪਾਂ ਨੂੰ ਵੋਟ ਨਹੀਂ ਪੈਂਦੀ। ਇੱਕ ਪਿੰਡ ਦੇ ਵਿੱਚ ਰਹਿਣ ਵਾਲਾ ਬੰਦਾ ਹੈ ਅਤੇ ਉਹ ਵੀ ਟੈਲੀਫੋਨ ਕਰਕੇ ਲੋਕ ਕਹਿ ਰਹੇ ਨੇ ਕਿ ਤੁਸੀਂ ਬਹੁਤ ਚੰਗਾ ਸਟੈਪ ਚੁੱਕਿਆ।
ਜੀ ਜੀ
ਸੋ ਉਸ ਗੁਰੂ ਦਾ ਧੰਨਵਾਦ ਕਰਦੇ ਹਾਂ, ਸੱਚੇ ਪਾਤਸ਼ਾਹ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬੁੱਧੀ ਉਦੋਂ ਲੈ ਕੇ ਗਏ ਨੇ।
ਜੀ। ਰੱਖੜਾ ਸਾਹਿਬ, ਤੁਹਾਡੇ ਵੱਡੇ ਭਰਾ ਦਰਸ਼ਨ ਸਿੰਘ ਧਾਲੀਵਾਲ ਹਾਲਾਂਕਿ ਗੈਰ ਸਿਆਸੀ ਸ਼ਖਸੀਅਤ ਨੇ, ਉਹ ਬਿਜ਼ਨਸਮੈਨ ਨੇ, ਪ੍ਰਵਾਸੀ ਭਾਰਤੀ ਨੇ, ਪਰ ਉਹਨਾਂ ਦਾ ਜੋ ਇਸ ਵਕਤ ਕੇਂਦਰ ਦੀ ਸਰਕਾਰ ਹੈ ਜਾਂ ਪਿਛਲੇ ਤਿੰਨ ਵਾਰੀਆਂ ਤੋਂ ਬਣਦੀ ਆ ਰਹੀ ਹੈ, ਉਹਨਾਂ ਦੇ ਨੇਤਾਵਾਂ ਨਾਲ ਕਾਫੀ ਨਿੱਘਾ ਰਿਸ਼ਤਾ ਰਿਹਾ ਹੈ। ਤੁਹਾਡੇ ਮੂੰਹ ਤੋਂ ਵੀ ਇੱਕ ਵਾਰੀ ਇਲੈਕਸ਼ਨ ਤੋਂ, ਲੋਕ ਸਭਾ ਦੀ ਇਲੈਕਸ਼ਨ ਤੋਂ ਚੰਦ ਮਹੀਨੇ ਪਹਿਲਾਂ ਗੱਲ ਨਿਕਲ ਗਈ ਸੀ ਕਿ ਗੱਠਜੋੜ ਹੋਣ ਜਾ ਰਿਹਾ, ਗੱਲ ਤੁਰ ਪਈ ਹੈ, ਤਾਂ ਸਮ ਸਮਝ ਆ ਰਹੀ ਸੀ ਕਿ ਹੋ ਸਕਦਾ ਕਿ ਦਰਸ਼ਨ ਧਾਲੀਵਾਲ ਉਹਨਾਂ ਨੇ ਕਿਤੇ ਨਾ ਕਿਤੇ ਗੱਲ ਤੋਰੀ ਹੋਵੇ। ਪਰ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਗੱਠਜੋੜ ਨਾ ਹੋਣ ਪਿੱਛੇ ਵੀ ਜਿਹੜਾ ਹੈ, ਨਾ ਹੋਣ ਕਾਰਨ ਨੁਕਸਾਨ ਤਾਂ ਹੋਇਆ ਹੀ ਹੋਇਆ ਹੈ, ਕਿ ਨਾ ਹੋਣ ਪਿੱਛੇ ਵੀ ਕੋਈ ਇਹ ਸੀ ਕਿ ਪਾਰਟੀ ਪ੍ਰਧਾਨ ਨੇ ਸੁਣੀ ਨਹੀਂ?
ਦੇਖੋ, ਇਹ ਫੈਸਲਾ ਸਾਡੇ ਦਾ ਸ਼੍ਰੋਮਣੀ ਅਕਾਲੀ ਦਲ 'ਚ ਇਹੀ ਪਾਰਟੀ ਪ੍ਰਧਾਨ ਸਾਰੇ ਫੈਸਲੇ ਕਰਦਾ ਹੈ।
ਜੀ।
ਮੈਂ ਵੀ ਇੱਕ ਵਾਰ ਮਿਲ ਕੇ ਮਿਲ ਕੇ ਆਇਆ ਸੀ, ਅਮਿਤ ਸ਼ਾਹ ਸਰ ਮਿਲਿਆ ਸੀਗਾ।
ਹੂੰ
ਪਰ ਅਸੀਂ ਤਾਂ ਇਸ ਗੱਲ ਦਾ, ਸਾਨੂੰ ਤਾਂ ਉਹ ਕਹਿੰਦੇ ਨੇ ਵੀ ਤੁਸੀਂ ਤੁਹਾਨੂੰ ਬੀਜੇਪੀ ਚੱਕ ਰਹੀ ਹੈ, ਅਸੀਂ ਤਾਂ ਉਸ ਗੱਲ ਦੀ ਸਜ਼ਾ ਵੀ ਬਹੁਤ ਬੜੀ ਭੁਗਤੀ ਹੈ।
ਹੂੰ ਜੀ।
ਦੇਖੋ, ਅਸੀਂ ਕੋਈ ਗਿਣਮੱਥ ਕੇ ਉੱਥੇ ਲੰਗਰ ਨਹੀਂ ਸੀ ਲਾਇਆ ਕਿਸਾਨਾਂ 'ਚ।
ਹੂੰ
ਅਸੀਂ ਤਾਂ ਉਹ ਤੋਂ ਪਹਿਲਾਂ ਤਾਮਿਲਨਾਡੂ ਵੀ ਜਾ ਕੇ ਆਏ ਸੀ।
ਜੀ ਜੀ।
ਤਾਮਿਲਨਾਡੂ ਵੀ ਇੱਕ ਮਹੀਨਾ ਮੈਂ ਖੁਦ ਆਪ ਰਿਹਾ ਉੱਥੇ।
ਕੁਦਰਤੀ ਆਫਤ ਜਿੱਥੇ ਇੱਥੇ ਆਈ ਹੈ, ਤੁਸੀਂ ਪਰਿਵਾਰਕ ਪਰਿਵਾਰ ਦੀ ਹੈਸੀਅਤ 'ਚ।
ਕੋ ਸਾਡੇ ਵੱਲੋਂ ਕੋਸ਼ਿਸ਼ ਰਹੀ ਹੈ, ਸਾਡੇ ਬਾਪੂ ਜੀ ਵੀ ਲੰਗਰ ਲਾਉਂਦੇ ਰਹੇ ਜਿੱਥੇ ਲੋੜ ਹੁੰਦੀ ਸੀ ਉੱਥੇ।
ਜੀ ਜੀ
ਬਹੁਤ ਬੜੇ ਛੇ ਛੇ ਮਹੀਨੇ ਅਸੀਂ ਕਿਸਾਨਾਂ ਦਾ ਜਿੱਥੇ ਟਰੈਕਟਰ ਲਿਆਉਂਦੀਆਂ ਸੀਗੀਆਂ, ਉੱਥੇ ਸਾਡਾ ਪਰਿਵਾਰ ਹੀ ਰੋਟੀ ਪਕਾ ਕੇ ਖਵਾਉਂਦਾ ਸੀ।
ਜੀ। ਹੂੰ
ਅਤੇ ਮਤਲਬ ਸਾਡੀ ਕੋਸ਼ਿਸ਼ ਸੀ, ਸਾਡੇ ਬਾਪੂ ਜੀ ਦੀ ਇਹ ਸੀਗੀ ਕਿ ਜੇ ਗੁਰੂ ਮਹਾਰਾਜ ਬਖਸ਼ਿਸ਼ ਕਰੇ ਤਾਂ ਤੁਹਾਨੂੰ ਇਹ ਸੇਵਾ ਕਰਨੀ ਚਾਹੀਦੀ ਹੈ।
ਹੂੰ
ਸੋ ਅਸੀਂ ਉੱਥੇ ਲੰਗਰ ਲਾਇਆ, ਲੰਗਰ ਲਾ ਕੇ ਦਰਸ਼ਨ ਵੀ ਉੱਥੇ ਆਉਂਦਾ ਰਿਹਾ।
ਜੀ।
ਉੱਥੋਂ ਸਾਡੇ ਵਿਆਹ ਸੀ ਪਰਿਵਾਰ ਦੇ ਵਿੱਚ, ਸਾਡਾ ਦਰਸ਼ਨ ਧਾਲੀਵਾਲ ਏਅਰਪੋਰਟ 'ਤੇ ਆਏ। ਉਹਨੂੰ ਤਿੰਨ ਗੱਲਾਂ ਕਹੀਆਂ ਗਈਆਂ ਕਿ ਤੁਸੀਂ ਕਿਸਾਨ ਯੂਨੀਅਨ ਨਾਲ ਸਮਝੌਤਾ ਕਰਾ ਦਿਓ, ਦੂਜੀ ਗੱਲ ਲੰਗਰ ਬੰਦ ਕਰ ਲਓ, ਤੀਜੀ ਗੱਲ ਵਾਪਸ ਚੱਲ ਲਓ।
ਹੂੰ ਜੀ ਜੀ। ਹੂੰ ਬੀਜੇਪੀ ਵੱਲੋਂ ਜਾਂ ਸਰਕਾਰ ਵੱਲੋਂ?
ਸਰਕਾਰ ਤੈਨੂੰ ਕਿਹਾ ਤਾਂ ਅਧਿਕਾਰੀਆਂ ਨੇ ਕਿਹਾ, ਜੇ
ਜੀ ਜੀ ਜੀ। ਪਰ ਕਹਾਇਆ ਤਾਂ ਸਰਕਾਰ ਨਹੀਂ ਹੈ ਨਾ।
ਪੁੱਛਿਆ ਸੀ ਅਸੀਂ ਕਿ ਵੀ ਕਾਰਨ ਕੀ ਹੈ, ਤੁਹਾਨੂੰ ਕਿਹਨੇ ਆਇਆ?
ਜੀ। ਹੂੰ
ਉੱਪਰੋਂ ਉੱਪਰੋਂ ਆਇਆ ਜੀ, ਉੱਪਰੋਂ ਉਹ ਕਹਿੰਦਾ ਵੀ ਉੱਪਰ ਤਾਂ ਰੱਬ ਹੀ ਹੈ, ਬਸ ਤੁਸੀਂ ਐਂ ਸਮਝ ਲਓ ਜੀ।
ਹੂੰ ਜੀ। ਹੂੰ
ਚਲੋ ਉਹਨਾਂ ਨੇ ਨਹੀਂ, ਅਖੀਰ ਨੂੰ ਪੰਜ ਛੇ ਘੰਟੇ ਲੜਾਈ ਤੋਂ ਬਾਅਦ ਦੇ ਵਿੱਚ ਉਹ ਵਾਪਸ ਚਲਿਆ ਗਿਆ।
ਜੀ
ਮੈਂ ਵੀ ਸਾਰੀ ਰਾਤ ਲੱਗਿਆ ਗਿਆ, ਡੀਜੀਪੀ ਨਾਲ ਗੱਲ ਕਰਦਾ ਸੀ, ਕਦੇ ਚੀਫ ਸੈਕਟਰੀ ਨਾਲ ਗੱਲ ਕਰਦਾ ਸੀ, ਅਤੇ ਉੱਥੇ ਐਮਬੈਸਡਰ ਨਾਲ ਵੀ ਗੱਲ ਕੀਤੀ।
ਜੀ
ਐਮਬੈਸਡਰ ਵੀ ਕਹਿੰਦਾ ਮੇਰੀ ਮੇਰੀ ਨੌਲੇਜ 'ਚ ਨਹੀਂ ਹੈ ਜੀ। ਅਤੇ ਅਖੀਰ ਨੂੰ ਉਹਨੂੰ ਵਾਪਸ ਜਾਣਾ ਪਿਆ। ਇੱਥੇ ਤੱਕ ਸੀ ਕਿ ਆਪਣਾ ਜ਼ੋਰ ਲਾਉਣ ਦੇ ਬਾਵਜੂਦ ਸਾਰਾ ਸਾਡੀ ਕੋਈ ਗੱਲ ਨਹੀਂ ਬਣੀ।
ਜੀ ਜੀ।
ਕਈਆਂ ਨੇ ਸਾਨੂੰ ਕਿਹਾ ਵੀ ਕੋਰਟ ਚਲੇ ਜਾਓ ਜੀ, ਹਾਈ ਕੋਰਟ 'ਚ ਵਗ ਜਾਓ, ਸੁਪਰੀਮ ਕੋਰਟ 'ਚ ਵਗ ਜਾਓ, ਪਰ ਅਸੀਂ ਉਸ ਗੱਲ 'ਤੇ ਨਹੀਂ ਪਾਉਣਾ ਚਾਹੁੰਦੇ ਸੀਗੇ।
ਹੂੰ ਹੂੰ
ਅਸੀਂ ਇਹ ਸੀ ਵੀ ਅਸੀਂ ਆਪਣੇ ਆਪ ਸਮਝਦੇ ਸੀ, ਪਤਾ ਨਹੀਂ ਸਮਝਦੇ ਬਾਕੀ ਸਮਝਦੇ ਕਿ ਅਸੀਂ ਆਪਣੇ ਦੇਸ਼ ਦੇ ਲਈ ਸਭ ਤੋਂ ਵੱਧ ਪੈਟਰੀਓਟ ਹਾਂ। ਸਾਡੇ ਬਾਪੂ ਜੀ ਫੌਜ 'ਚ ਰਹੇ, ਉਹਨੇ ਫੌਜ ਸੇਵਾ ਕੀਤੀ, ਲੜਾਈਆਂ ਲੜੀਆਂ, ਆਈ ਡਿਸਮ ਬਹਾਦਰ ਰਹੇ।
ਜੀ।
ਅਤੇ ਅਖੀਰ ਨੂੰ ਜਦ ਸਾਰੀ ਲੜਾਈ ਹਾਰ ਗਏ ਅਸੀਂ, ਅਖੀਰ ਨੂੰ ਇਹ ਮਨ ਬਣਾ ਲਿਆ ਕਿ ਵੀ ਹੁਣ ਆਪ ਜਾ ਕੇ ਉੱਥੇ ਦੋ ਮਹੀਨੇ ਵੱਧ ਲਾਇਓ, ਅਤੇ ਅਸੀਂ ਆਸ ਛੱਡਤੀ। ਸਾਨੂੰ ਅਚਨਚੇਤ ਹੀ ਸੁਨੇਹਾ ਆਇਆ ਕਿ ਜੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੂੰ ਮੋਦੀ ਸਾਹਿਬ ਨੇ ਇਨਵਾਈਟ ਕੀਤਾ ਆਪਣੇ ਘਰੇ।
ਹੂੰ
ਅਸੀਂ ਬਹੁਤ ਹੈਰਾਨ, ਸਾਨੂੰ ਤਾਂ ਪਹਿਲਾਂ ਇਤਬਾਰ ਹੀ ਨਹੀਂ ਆਇਆ।
ਜੀ। ਵੀ ਜਿਹੜੇ ਦੋ ਚੰਦ ਮਹੀਨੇ ਪਹਿਲਾਂ ਤਾਂ ਬਾਹਰ ਭੇਜ ਰਹੇ ਸੀ, ਜਾਓ ਵਾਪਸ ਜਾਓ।
ਅਤੇ ਬਾਹਰ ਭੇਜਿਆ, ਫੋਰਸਫੁਲੀ ਭੇਜਿਆ, ਅਤੇ ਅੱਜ ਉਹ ਉਹ ਵੀ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ।
ਜੀ।
ਤੇ ਉਹ ਫਿਰ ਹੌਲੀ ਹੌਲੀ ਸਾਨੂੰ ਗੱਲ ਦਾ ਪਤਾ ਲੱਗਾ ਵੀ ਠੀਕ ਹੈ। ਐਮਬੈਸਡਰ ਨੇ ਵੀ ਟੈਲੀਫੋਨ ਕੀਤਾ ਵੀ ਜੀ ਨਹੀਂ, ਇਹ ਤੁਹਾਨੂੰ ਬੁਲਾਇਆ, ਬਾਕੀ ਬੁਲਾਇਆ। ਅਸੀਂ ਕਨਫਰਮ ਕੀਤੀ ਗੱਲਾਂ। ਉੱਥੇ ਆਏ, ਉਹਨੂੰ ਕਹਿਣ ਲੱਗੇ ਵੀ ਤੈਂ ਸਟੇਜ ਤੋਂ ਬੋਲਣਾ। ਉਹ ਕਹਿੰਦਾ ਮੈਂ ਕਦੇ ਸਟੇਜ ਤੇ ਬੋਲਿਆ ਇੰਨਾ ਮੈਂ ਬੋਲਣਾ ਤੇ ਉਹ ਫੋਰਸਫੁਲੀ ਉਹਨਾਂ ਨੇ ਨਾਂ ਅਨਾਉਂਸ ਕਰਤਾ ਉਹਨੂੰ।
ਜੀ।
ਉਹ ਡੇਢ ਕੁ ਮਿੰਟ ਬੋਲਿਆ ਉਹ ਮੇਰਾ ਖਿਆਲ ਸਾਰਾ ਕੁਝ ਟੋਟਲ ਲਾ ਕੇ, ਕਿਉਂਕਿ ਸਾਡੀ ਫੈਮਿਲੀ 'ਚ ਕੋਈ ਬਹੁਤਾ ਸਟੇਜ ਤੇ ਬੋਲਣ ਦਾ ਹੈ ਨਹੀਂ ਸੁਭਾਅ 'ਚ ਨਹੀਂ, ਸਾਡੇ ਬਾਪੂ ਜੀ ਨਹੀਂ ਸੀ ਬੋਲਦੇ ਤੇ ਮੈਂ ਸਿਆਸਤ ਆਉਣ ਕਰਕੇ ਥੋੜ੍ਹਾ ਬਹੁਤ ਬੋਲਣ ਲੱਗਾ।
ਜੀ ਜੀ।
ਮੈਂ ਵੀ ਕੋਸ਼ਿਸ਼ ਕਰਦਾ ਅਵਾਇਡ ਹੀ ਕਰਦਾ, ਮੈਂ ਤੁਹਾਨੂੰ ਵੀ ਅਵਾਇਡ ਕਰਦਾ, ਪ੍ਰੈਸ ਪੁੱਛ ਤੋਂ ਵੀ ਮੈਂ ਅਵਾਇਡ ਹੀ ਕਰਦਾ, ਜਿੰਨਾ ਘੱਟ ਤੋਂ ਘੱਟ ਰਹੇ ਉਨਾ ਹੀ ਚੰਗਾ ਹੈ, ਗੁਰੂ ਦੇ ਚਰਨਾਂ 'ਚ ਹੀ ਰਹਿਣਾ ਚੰਗਾ ਹੁੰਦਾ।
ਪਰ ਜੀ ਜੀ
ਫਿਰ ਉਹਨਾਂ ਨੇ ਤਕਰੀਬਨ ਡੇਢ ਕੁ ਮਿੰਟ ਬੋਲਿਆ, ਚਲੋ ਬੈਠ ਕੇ ਫੰਕਸ਼ਨ ਹੋ ਗਿਆ, ਖਤਮ ਹੋ ਗਿਆ। ਉੱਥੇ ਤਕਰੀਬਨ ਸੌ ਕੁ ਬੰਦਾ ਹੋਣਾ। ਮੋਦੀ ਸਾਹਿਬ ਨੇ ਅਨਾਉਂਸ ਕੀਤਾ ਕਿ ਮੈਂ ਸਾਰੇ ਟੇਬਲਾਂ 'ਤੇ ਆਊਂਗਾ, ਸਾਰਿਆਂ ਨੂੰ ਫੋਟੋ ਖਿਚਾਊਂਗਾ, ਵੀ ਤੁਸੀਂ ਆਪੋ ਆਪਣੇ ਟੇਬਲ 'ਤੇ ਬੈਠੇ ਰਹੋ ਜਦੋਂ ਮੋਦੀ ਸਾਹਿਬ ਪਹਿਲੇ ਟੇਬਲ 'ਤੇ ਆਏ, ਉੱਥੇ ਸਾਰੇ ਇਕੱਠੇ ਹੋ ਗਏ।
ਜੀ।
ਸਾਡੇ ਫੈਮਿਲੀ 'ਚ ਆਦਤ ਹੈ ਨਹੀਂ, ਮੈਨੂੰ ਵੀ ਹੈ ਨਹੀਂ। ਉਹ ਕਹਿੰਦਾ, ਇੱਕ ਮੁੰਡਾ ਸੀ ਉਹਦੇ ਕੋਲ ਹੋਰ ਕੰਗ, ਉਹ ਕਹਿੰਦਾ ਵੀ ਆਪਾਂ ਰੋਟੀ ਖਾ ਲੈਂਦੇ ਹਾਂ। ਉਹ ਰੋਟੀ ਖਾਣ ਲੱਗ ਗਏ। ਚਲੋ ਉਹ ਗੱਲਾਂ ਹੋਈਆਂ। ਦੋ ਕੁ ਮਿੰਟ ਬਾਅਦ ਹੀ ਉਹਨਾਂ ਨੇ ਆਪਣਾ ਸਿਕਿਉਰਿਟੀ ਜਿਹੜਾ ਬੰਦਾ ਸੀਗਾ ਉਹ ਭੇਜਿਆ ਤੇ ਉਹਨੂੰ ਕਹਿੰਦਾ ਵੀ ਤੈਨੂੰ ਬੁਲਾਇਆ। ਉਹ ਕਹਿੰਦਾ ਯਾਰ ਉੱਥੇ ਰਸ਼ ਬਹੁਤ ਹੈ। ਉਹ ਕਹਿੰਦਾ ਕੋਈ ਨਹੀਂ, ਸਾਰਾ ਇੰਤਜ਼ਾਮ ਅਸੀਂ ਕਰ ਲਾਂਗੇ। ਮੋਦੀ ਸਾਹਿਬ ਕੋਲ ਗਏ। ਮੋਦੀ ਸਾਹਿਬ ਨੇ ਇੱਕ ਮਿੰਟ ਹੱਥ ਬੰਨ੍ਹ ਕੇ ਕਿਹਾ ਕਿ ਸਾਡੀ ਬਲੰਡਰ, ਸਾਡੀ ਗਲਤੀ ਸੀ, ਅਸੀਂ ਤੁਹਾਨੂੰ ਮੋੜਿਆ, ਅਸੀਂ ਅਹਿਸਾਸ ਕੀਤਾ, ਉਹਦੇ ਕਰਕੇ ਤੁਹਾਨੂੰ ਅੱਜ ਅਸੀਂ ਇੱਥੇ ਬੁਲਾਇਆ, ਅਸੀਂ ਤੁਹਾਡਾ ਸਾਰਾ ਕੁਝ ਕੀਤਾ।
ਹੂੰ
ਉਦੋਂ ਸਾਰਾ ਸਰਕਾਰ ਦਾ ਪਹਿਲੀ ਵਾਰ ਸੀ ਕਿ ਸਾਰਾ ਇੰਤਜ਼ਾਮ ਸਰਕਾਰ ਨੇ ਕੀਤਾ, ਰਹਿਣ ਦਾ ਇੰਤਜ਼ਾਮ, ਉਸ ਏਅਰਪੋਰਟ ਤੋਂ ਲੈ ਕੇ ਆਉਣ ਦਾ, ਆਪਣੇ ਕਈ ਡੀ I ਜੀ ਹੋਰ ਅਧਿਕਾਰੀ ਭੇਜੇ ਉੱਥੇ ਉਹਨਾਂ ਨੇ ਪਰ ਬੜੀ ਚਲੋ ਰਿਸਪੈਕਟ ਹੋਈ।
ਜੀ।
ਚਲੋ ਸਾਨੂੰ ਤਾਂ ਇਹੀ ਖੁਸ਼ੀ ਸੀਗੀ ਵੀ ਉਹ ਵਾਪਸ ਆ ਗਿਆ।
ਹੂੰ
ਵਾਪਸ ਆਉਣ ਤੋਂ ਬਾਅਦ ਪੰਜ ਸੱਤ ਮਹੀਨੇ ਲੰਘੇ ਹੋਣਗੇ ਮੇਰਾ ਖਿਆਲ ਹੈ ਕਿ ਸਾਨੂੰ ਫੇਰ ਇੱਕ ਇਨਵੀਟੇਸ਼ਨ ਆ ਗਿਆ ਕਿ ਤੁਹਾਨੂੰ ਬੈਸਟ ਪ੍ਰਵਾਸੀ ਦਾ ਜਿਹੜਾ ਹਰ ਸਾਲ ਇਹ ਅਵਾਰਡ ਦਿੰਦੇ ਨੇ, ਉਹ ਉਹ ਐਤਕੀ ਕਈ ਸਾਲਾਂ ਬਾਅਦ ਦਿੱਤਾ ਸੀ, ਕਰੋਨਾ ਕਰਕੇ ਰਹਿ ਗਿਆ ਸੀਗਾ, ਵੀ ਉਹਦੇ 'ਚ ਪਾਉਂਦੇ ਹਾਂ।
ਜੀ, ਜੀ।
ਸਾਨੂੰ ਫੇਰ ਵੀ ਇਤਬਾਰ ਨਹੀਂ ਆਇਆ ਕਿ ਵੀ ਸਾਨੂੰ ਕਿਵੇਂ ਦੇ ਸਕਦੇ ਨੇ ਜਿ- ਜਿੱਥੇ ਬੰਦੇ ਦਾ ਇੰਨਾ ਉਹ ਹੋਵੇ।
ਹੂੰ
ਤੇ ਫਿਰ ਜਦੋਂ ਸਾਨੂੰ ਪੱਕੀ ਗੱਲ ਹੋ ਗਈ, ਮਾਸਟਰ ਸਾਹਿਬ ਨੇ ਫਿਰ ਕਿਹਾ, ਫਿਰ ਅਸੀਂ ਤਿਆਰੀ ਕੀਤੀ। ਫਿਰ ਇੰਦੌਰ ਮੈਂ ਵੀ ਗਿਆ ਉੱਥੇ ਤੇ ਉੱਥੇ ਚਲੋ ਉਹ ਕੀਤਾ। ਸੋ ਅਸੀਂ ਤਾਂ ਸਫਰਰ ਸੀ। ਉਹ ਫਿਰ ਆਹ ਗੱਲ ਹੋਣ ਕਰਕੇ ਥੋੜ੍ਹਾ ਜਿਹਾ ਲਗਾਓ ਵੀ ਹੋਇਆ ਤੇ ਅਸੀਂ ਉੱਥੇ ਗਏ ਉਹਨਾਂ ਨਾਲ।
ਜੀ।
ਸਾਡਾ ਮੇਨ ਮਕਸਦ ਅਮਿਤ ਸ਼ਾਹ ਕੋਲ ਜਾਣ ਦਾ, ਉਦੋਂ ਅਖਬਾਰਾਂ ਨੇ ਵੀ ਗੱਲ ਚੁੱਕੀ, ਕਿਸਾਨੀ ਅੰਦੋਲਨ ਦੀ ਗੱਲ ਸੀ, ਕਿਉਂਕਿ ਅਸੀਂ ਵੀ ਸਾਰੀ ਖੇਤੀ, ਮੈਂ ਤਾਂ ਸਿਆਸਤ ਆਉਣ ਤੋਂ ਪਹਿਲਾਂ ਖੇਤੀ ਕਰਦਾ ਰਿਹਾ, ਮੇਰੇ ਤਾਂ ਫੁੱਲਾਂ ਦੀ ਖੇਤੀ ਮੇਰਾ ਖਿਆਲ ਹੈ ਹਾਲੈਂਡ ਨਾਲੋਂ ਵਧੀਆ ਸੀ ਕੋਈ ਗਵਰਨਰ ਆਵੇ, ਕੋਈ ਚੀਫ ਮਿਨਿਸਟਰ ਆਵੇ, ਪਹਿਲਾਂ ਕਹਿੰਦਾ ਸੀ ਵੀ ਰੱਖੜਾ ਸਾਹਿਬ ਦੇ ਫੁੱਲ ਦੇਖ ਕੇ ਆਉਣੇ
ਜੀ। ਜੀ।
ਤੇ ਪੋਲਿਟਿਕਸ 'ਚ ਸਾਡਾ ਕੋਈ ਇੰਟਰਸਟ ਨਹੀਂ ਸੀ। ਤੇ ਉਹ ਕਿਸਾਨਾਂ ਦੀ ਗੱਲ ਕਰਕੇ ਕਾਫੀ ਚੀਜ਼ਾਂ ਉਹਨਾਂ ਨੇ ਮੰਨ ਵੀ ਗਏ ਸੀਗੇ। ਫਿਰ ਬਲਕਿ ਅਸੀਂ ਡੱਲੇਵਾਲ ਸਾਹਿਬ ਨੂੰ ਬੁਲਾਇਆ ਵੀ ਸੀ ਕਿ ਪੰਜਾਬ ਦੇ ਲਈ ਉਹ ਸਾਰਾ ਕੁਝ ਦੇਣ ਨੂੰ ਤਿਆਰ ਨੇ, ਕਰਜ਼ਾ ਮਾਫ ਕਰਨ ਨੂੰ ਵੀ ਤਿਆਰ ਨੇ। ਫਿਰ ਉਹ ਕਹਿਣ ਲੱਗੇ ਵੀ ਨਹੀਂ, ਜਦ ਤਾਂ ਸਾਰੇ ਹਿੰਦੁਸਤਾਨ ਦਾ ਹੋ ਜਾਵੇ, ਇਕੱਲੇ ਪੰਜਾਬ ਨਾਲ ਸਾਡੀ ਗੱਲ ਘਟਦੀ ਹੈ। ਚਲੋ ਅਸੀਂ ਚੁੱਪ ਕਰ ਗਏ, ਕਿਉਂਕਿ ਸਾਡੀ ਤਾਂ ਪੰਜਾਬ ਤੇ ਹਰਿਆਣੇ ਦੀ ਗੱਲ ਹੋਈ ਸੀ।
ਫਿਰ ਅਸੀਂ ਚੁੱਪ ਕਰ ਗਏ।
ਜੀ।
ਮੇਨ ਮਕਸਦ ਉਹਨਾਂ ਕੋਲ ਜਾਣ ਦਾ ਸਾਡਾ ਇਹ ਸੀ ਕਿ ਵੀ ਸਾਡੇ ਕਿਸਾਨੀ ਮਸਲਾ ਜਿਹੜਾ ਉਹ ਹੱਲ ਹੋ ਜਾਵੇ।
ਪਰ ਪਰ ਅਕਾਲੀ ਦਲ ਨਾਲ ਗੱਠਜੋੜ ਦੀ ਕੋਈ ਕਦੇ ਕਿਸੇ ਪੜਾਅ ਦੇ ਉੱਤੇ ਗੱਲ ਚੱਲੀ?
ਇਹ ਹਮੇਸ਼ਾ ਸਾਥ ਸੁਖਬੀਰ ਸਿੰਘ ਬਾਦਲ ਗੱਲ ਕਰਦੇ ਰਹੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਜਾ ਕੇ ਗੱਲ ਕਰਾਂ।
ਹੂੰ ਜੀ।
ਉਹਨਾਂ ਦੀ ਸਾਡੇ ਮਤਲਬ ਮਤਲਬ ਗੱਲ ਮਿਲਦੇ ਸੁਖਬੀਰ ਨੂੰ ਤਾਂ ਅਸੀਂ ਘੰਟਾ ਘੰਟਾ ਮਿਲਦੇ ਸੀ ਬੈਠ ਕੇ।
ਤੁਹਾਡੇ ਰਾਹੀਂ ਕਦੇ ਨਹੀਂ ਕੀਤੀ? ਧਾਲੀਵਾਲ ਸਾਹਿਬ ਰਾਹੀਂ ਕਦੇ ਨਹੀਂ ਕੀਤੀ? ਜਾਂ ਇਹਨਾਂ ਰਾਹੀਂ ਕਦੇ ਕੋਈ ਸੁਨੇਹਾ ਆਇਆ ਹੋਵੇ? ਜੀ
ਉਹਨਾਂ ਦੀ ਵੀ ਕੋਸ਼ਿਸ਼ ਸੀਗੀ, ਉਹਨਾਂ ਦੀ ਵੀ ਇਹੀ ਗੱਲ ਸੀ ਮੈਂ ਇਕੱਲਾ ਮਿਲਣਾ ਚਾਹੁੰਦਾ।
ਜੀ।
ਅਸੀਂ ਕਿਹਾ ਵੀ ਠੀਕ ਹੈ, ਅਸੀਂ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ ਵੀ ਜੇ ਇਕੱਲੇ ਮਿਲ ਲਵੇ। ਮੈਨੂੰ ਨਹੀਂ ਪਤਾ ਵੀ ਕਾਰਨ ਕੀ ਹੋਇਆ, ਅਦਰਵਾਈਜ਼ ਤਾਂ ਸਰ ਸੁਖਬੀਰ ਸਿੰਘ ਬਾਦਲ ਦੇ ਸਿੱਧੀ ਸੀ।
ਜੀ।
ਹਰਸਿਮਰਤ ਕੈਬਨਿਟ ਦੇ ਵਿੱਚ ਕਿੰਨੇ ਸਾਲ ਰਹੀ ਹੈ, ਦਸ ਪੰਦਰਾਂ ਸਾਲ ਰਹੀ ਹੈ।
ਜੀ ਜੀ।
ਸੋ ਸਾਡੀ ਤਾਂ ਇੱਕ ਵਾਰ ਮਿਲਣ ਨਾਲ ਤਾਂ ਕੋਈ ਇਹ ਨਹੀਂ ਹੁੰਦਾ ਸਾਡੇ ਬਹੁਤ ਲਗਾਅ ਹੋ ਜਾਂਦਾ ਜਾਂ ਕੁਛ ਹੁੰਦਾ। ਅਸੀਂ ਤਾਂ ਫੰਕਸ਼ਨਾਂ 'ਤੇ ਮਿਲੇ ਹਾਂ ਪਰ ਇਹ ਕਹਿ ਦੇਣਾ ਚਲੋ ਅਸੀਂ ਤਾਂ ਸਿਰ ਮੱਥੇ ਮੰਨ ਵੀ ਲਈ ਗੱਲ ਨੂੰ, ਫਿਰ ਸਾਡੇ ਮੰਨਣ ਨਾਲ ਜਾਂ ਸਾਡੇ ਹਟਣ ਨਾਲ ਜਾਂ ਉਹਨਾਂ ਦੇ ਕਹਿਣ ਨਾਲ ਮੇਰਾ ਖਿਆਲ ਹੈ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈ।
ਜੀ। ਮੈਂ ਆਖਰੀ ਸਵਾਲ ਲੈ ਰਿਹਾ ਰੱਖੜਾ ਸਾਹਿਬ, ਹੁਣ ਜਦੋਂ ਤੁਸੀਂ ਇਸ ਧੜੇ ਨਾਲੋਂ, ਜਿਸ ਨੂੰ ਕਿ ਬਾਗੀ ਕਿਹਾ ਜਾ ਰਿਹਾ, ਉਸ ਗਰੁੱਪ ਨਾਲੋਂ ਅੱਜ ਖਿਮਾ ਯਾਚਨਾ ਵੀ ਕਰ ਰਹੀ ਹੈ, ਇੱਕ ਜਿਹੜਾ ਪਲਾਂਘ ਅੱਗੇ ਪੁੱਟ ਲਈ ਹੈ, ਮੇਰੇ ਖਿਆਲ ਹੁਣ ਵਾਪਸੀ ਦਾ ਤਾਂ ਮੈਨੂੰ ਰਾਹ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ, ਸਿਵਾਏ ਕਿ ਸੁਖਬੀਰ ਸਿੰਘ ਬਾਦਲ ਕਹਿ ਦੇਣ ਕਿ ਲੋ ਜੀ ਆਹ ਪਈ ਹੈ ਪ੍ਰਧਾਨਗੀ ਤੇ ਮੰਨ ਲਈ ਮੈਂ ਤੁਹਾਡੀ ਤੇ ਆ ਜਾਓ, ਸ਼ਾਇਦ ਉਸੇ ਸ਼ਰਤ ਤੇ ਵਾਪਸੀ ਹੋ ਸਕਦੀ ਹੈ। ਕੀ ਰੱਖੜਾ ਪਰਿਵਾਰ, ਧਾਲੀਵਾਲ ਪਰਿਵਾਰ ਅੱਜ ਸਿਆਸੀ ਤੌਰ ਦੇ ਉੱਤੇ ਵੀ, ਗੈਰ ਸਿਆਸੀ ਤੌਰ ਦੇ ਉੱਤੇ ਵੀ, ਭਾਵੇਂ ਵਿੱਤੀ ਤੌਰ ਦੇ ਉੱਤੇ ਵੀ ਇਸ ਗਰੁੱਪ ਦੇ ਨਾਲ ਹੈ, ਤਾਂ ਉਸ ਦਾ ਯੋਗਦਾਨ ਕੀ ਰਹੇਗਾ? ਸਿਆਸੀ ਤੌਰ ਤੇ ਵੀ ਪੁੱਛ ਰਿਹਾ ਮੈਂ, ਵਿੱਤੀ ਤੌਰ ਤੇ ਤਾਂ ਤੁਹਾਡਾ ਆਸਰਾ ਹੋਏਗਾ ਹੀ ਹੋਏਗਾ ਇਹਨਾਂ ਨੂੰ, ਕਿ ਕੀ ਕੱਲ੍ਹ ਨੂੰ ਜਿਸ ਤਰ੍ਹਾਂ ਵੈਲ ਕਨੈਕਟਡ ਹੈ ਕੌਮਾਂਤਰੀ ਪੱਧਰ ਦੇ ਉੱਤੇ ਧਾਲੀਵਾਲ ਸਾਹਿਬ, ਦਰਸ਼ਨ ਧਾਲੀਵਾਲ ਸਾਹਿਬ ਦੀ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦਾ ਸਤਿਕਾਰ ਕਰਦੇ ਨੇ, ਭਾਵੇਂ ਕਿ ਇੱਕ ਵਾਰ ਉਹਨਾਂ ਨੂੰ ਜਿਹੜਾ ਹੈ ਬੇਇੱਜ਼ਤ ਕਰਕੇ ਹੀ ਕਹਾਂਗੇ ਕਿ ਜਦੋਂ ਬੰਦੇ ਨੂੰ ਕਹਿ ਦੋ ਕਿ ਤੂੰ ਆਪਣੇ ਮੁਲਕ ਚੋਂ ਹੀ ਵਾਪਸ ਚਲਾ ਜਾ ਧੱਕੇ ਨਾਲ, ਤਾਂ ਉਸ ਦਾ ਕੀ ਕੰਟਰੀਬਿਊਸ਼ਨ ਰਹੇਗੀ ਜੀ ਇਸ ਗਰੁੱਪ ਦੇ ਵਿੱਚ ਰੱਖੜਾ ਪਰਿਵਾਰ ਦੀ?
ਦੇਖੋ, ਮੈਂ ਤਾਂ ਪਹਿਲੀ ਗੱਲ ਤਾਂ ਮੈਂ ਬਾਗੀ ਧੜਾ ਜਾਂ ਵੱਖਰਾ ਧੜਾ ਗਿਣਦਾ ਹੀ ਨਹੀਂ, ਅਭੀ ਸ਼੍ਰੋਮਣੀ ਅਕਾਲੀ ਦਲ 'ਚ ਉਹ ਚਲੋ ਉਹਨਾਂ ਦੀ ਮਰਜ਼ੀ ਦੀ ਗੱਲ ਹੈ, ਉਹ ਕੀ ਕਰਦੇ ਨੇ।
ਜੀ, ਉਹ ਗਿਣਦੇ ਨੇ ਜੀ।
ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੀ ਦਿਲੋਂ ਮਨੋਂ ਕੰਮ ਕੀਤਾ ਹੈ, ਜੋ ਵੀ ਕਿਹਾ ਇਮਾਨਦਾਰੀ ਨਾਲ ਕੰਮ ਕੀਤਾ ਹੈ।
ਹੂੰ ਜੀ।
ਮੈਂ ਸਹੁੰ ਖਾ ਕੇ ਕਹਿ ਸਕਦਾ ਕਿ ਜੇ ਇੱਕ ਬੰਦਾ ਵੀ ਇੱਕ ਵੀ ਗੱਲ ਕਰਦੇ, ਹਾਲਾਂਕਿ ਮੇਰੇ ਕੋਲ ਕਈ ਬੰਦੇ ਗੱਲ ਕਰਦੇ ਹੁੰਦੇ ਸੀ ਕਿ ਵੀ ਤੁਸੀਂ ਅੱਜ ਦਾ ਕਮਿਸ਼ਨ ਹੁੰਦਾ ਜੀ, ਇਹ ਤਾਂ ਜਾਇਜ਼ ਹੀ ਹੁੰਦਾ ਜੀ, ਇਹ ਤਾਂ ਜੀ ਧਰਮ ਦੀ ਕਮਾਈ ਹੈ ਜੀ।
ਹੂੰ
ਮੈਂ ਹਰੇਕ ਬੰਦੇ ਨੂੰ ਇੱਕੋ ਗੱਲ ਕਹਿੰਦਾ ਸੀ ਵੀ ਦੇਖੋ, ਜਿੱਦੇ ਮੈਂ ਸਿਆਸਤ 'ਚ ਆਇਆ, ਅਸੀਂ ਸਾਰੇ ਭਰਾਵਾਂ ਨੇ ਸਲਾਹ ਕੀਤੀ, ਮੈਨੂੰ ਤਾਂ ਉਹ ਇਸ ਗੱਲ 'ਤੇ ਲਾਉਂਦੇ ਸੀ ਕਿ ਜਿਵੇਂ ਬਾਪੂ ਜੀ ਕੰਮ ਦੇ ਵਿੱਚ ਲੱਗੇ ਹੋਏ ਸੀ। ਸਾਡੇ ਬਾਪੂ ਜੀ ਦਾ ਕੀ ਹੁੰਦਾ ਸੀ ਕਿ ਸਕੂਲ ਜਾਣਾ ਹੈ, ਕਿਸੇ ਕਾਲਜ ਜਾਣਾ ਹੈ ਅਤੇ ਕਿਸੇ ਸਪੋਰਟਸ ਦੇ ਫੰਕਸ਼ਨ ਜਾਣਾ ਹੈ, ਆਪਣੇ ਮਨ 'ਚ ਬਣਾਇਆ ਹੁੰਦਾ ਸੀ ਵੀ ਵੀਹ ਹਜ਼ਾਰ ਦੇਣਾ, ਤੀਹ ਹਜ਼ਾਰ ਦੇਣਾ, ਜਿੰਨੇ ਪੈਸੇ ਦੇਣੇ ਨੇ ਉਹ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਂਦੇ ਸੀ।
ਹੂੰ ਹੂੰ ਜੀ ਜੀ।
ਕਦੇ ਦੋ ਫੰਕਸ਼ਨਾਂ ਦੇ ਵਿੱਚ ਜਾਂਦੇ, ਕਈ ਆਪਣਾ ਸੁਭਾਅ ਹੈ, ਉਹਨਾਂ ਦਾ ਨਾਂ ਹੀ ਬਾਪੂ ਜੀ ਸੀ ਕਿ ਉਹਨੇ ਕਹਿਣਾ ਬਾਪੂ ਜੀ, ਜੇ ਉਹਨੇ ਕਹਿਣਾ ਮੈਂ ਵੀਹ ਹਜ਼ਾਰ ਦੇਣਾ, ਉਹ ਕਹਿੰਦਾ ਇੱਕੀ ਹਜ਼ਾਰ ਦੇ ਦਈਏ ਜੀ, ਉਹ ਕਹਿੰਦਾ ਇੱਕੀ ਹਜ਼ਾਰ ਦੇਣਾ ਵੀ ਹਜ਼ਾਰ ਤੂੰ ਕੱਢ।
ਹੂੰ
ਪਰ ਜੋ ਆਪਣਾ ਮਨ ਹੈ ਉਹਨਾਂ ਦਾ ਉਹੀ ਕਰਨਾ।
ਹੂੰ ਜੀ।
ਮੈਨੂੰ ਉਹਨੇ ਕਿਹਾ ਵੀ ਆਪਾਂ ਪੈਸੇ ਵਧਾ ਦਈਏ, ਆਪਾਂ ਉਹ ਕੰਮ ਸ਼ੁਰੂ ਕਰ ਲਈਏ। ਚਲੋ ਕਿਵੇਂ ਨਾ ਕਿਵੇਂ ਐਨੀ ਹੋ ਜਿਵੇਂ ਵੀ ਹੋਇਆ ਸਿਆਸਤ ਦੇ ਵਿੱਚ ਆ ਗਈ। ਉਹਨਾਂ ਦੀ ਗੱਲ 'ਚ ਵੀ ਜਿੰਨਾ ਤੇਰਾ ਇੱਥੇ ਖਰਚਾ ਹੋਊਗਾ ਸਾਰਾ ਅਸੀਂ ਕਰਾਂਗੇ, ਤੇ ਚੁਆਨੀ ਲਾਉਣੀ।
ਮੈਂ ਆਪਣੇ ਬੇਟੇ ਨਾਲ ਗੱਲ ਕੀਤੀ, ਉਹ ਕਹਿੰਦਾ ਡੈਡੀ ਮੇਰੇ ਕੋਲ ਤਾਂ ਜਿੰਨਾ ਹੈਗਾ ਬਹੁਤ ਹੈ, ਤੈਨੂੰ ਪੈਸੇ ਪੂਸੇ ਚਾਹੀਦੇ ਦੱਸ ਮੈਂ ਦੇ ਦੇਣਾ।
ਹੂੰ।
ਜੇ ਮੇਰੇ ਤੋਂ ਚੁਆਨੀ ਲੈਣ ਨੂੰ ਤਿਆਰ ਨਹੀਂ, ਮੇਰੀ ਜ਼ਮੀਨ ਲੈਣ ਨੂੰ ਤਿਆਰ ਨਹੀਂ, ਮੇਰਾ ਘਰ ਲੈਣ ਨੂੰ ਤਿਆਰ ਨਹੀਂ, ਯਾਰ ਮੈਂ ਵੈਲ ਸੈਟਲ ਹਾਂ, ਸਾਰਾ ਕੁਝ ਮੇਰੇ ਕੋਲ ਹੈਗਾ, ਮੈਂ ਇਸ ਨਰਕ 'ਚ ਕਿਉਂ ਡਿੱਗੂੰਗਾ?
ਹੂੰ। ਹੂੰ।
ਸੋ ਗੁਰੂ ਮਹਾਰਾਜ ਦੀ ਬਖਸ਼ ਰਹੀ ਹੈ, ਸੱਚੇ ਪਾਤਸ਼ਾਹ ਦੀ ਬਖਸ਼ ਰਹੀ ਹੈ, ਮੈਨੂੰ ਹਰ ਚੀਜ਼ ਬਣੀ ਬਣਾਈ ਮਿਲੀ ਹੈ। ਸਿਆਸਤ ਦੇ ਵਿੱਚ ਵੀ ਧੱਕੇ ਨਾਲ ਬਾਦਲ ਸਾਹਿਬ ਲੈ ਕੇ ਆਏ, ਮੈਂ ਸਿਆਸਤ 'ਚ ਆਉਂਦਾ ਹੀ ਨਹੀਂ ਸੀਗਾ, ਪਰ ਵੱਡੇ ਬਾਦਲ ਸਾਹਿਬ ਮੈਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਲੈ ਕੇ ਆਏ ਸੀਗੇ।
ਜੀ ਜੀ ਜੀ।
ਸੋ ਇਹ ਇਹਨਾਂ ਨਾਲ ਵੀ ਜਿੰਨਾ ਚਿਰ ਰਹਾਂਗੇ ਇਮਾਨਦਾਰੀ ਨਾਲ ਰਹਾਂਗੇ।
ਹੂੰ।
ਜੇ ਕੋਈ ਆਪਸੀ ਫੈਸਲਾ ਹੁੰਦਾ ਹੈ ਉਹਨੂੰ welcome ਕਰਾਂਗੇ। ਮੈਂ ਹੱਕ 'ਚ ਨਹੀਂ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਫਾੜ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ।
ਹੂੰ। ਜੀ।
ਪਰ ਇਸ ਗੱਲ ਦਾ ਮੇਰੇ ਮਨ ਦੇ ਉੱਤੇ ਜ਼ਰੂਰ ਬੋਝ ਸੀ ਕਿ ਵੀ ਆਪਣੀ ਸਰਕਾਰ ਦੇ ਵਿੱਚ ਹੋਇਆ, ਆਪਾਂ ਨੂੰ ਉਸ ਘਰ ਦੇ ਵਿੱਚ ਜਾਣ 'ਚ ਕੀ ਉਹ ਹੋ ਸਕਦਾ, ਜਿੰਨਾ ਉੱਥੇ ਦਾ ਨਤਮਸਤਕ ਹੋਵਾਂਗੇ, ਜਿੰਨੀਆਂ ਲਕੀਰਾਂ ਕੱਢਾਂਗੇ, ਜਿੰਨਾ ਉਹ ਹੋਵਾਂਗੇ, ਉਸ ਗੱਲ ਨਾਲ ਸਾਡੀ ਗੱਲ ਵੱਧਦੀ ਹੈ। ਜੇ ਅਸੀਂ ਨਹੀਂ ਉੱਥੇ ਜਾ ਸਕਦੇ ਤਾਂ ਫਿਰ ਹੋਰ ਕੌਣ ਜਾਊਗਾ? ਸਾਡੇ ਲਈ ਤਾਂ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਪਹਿਲੀ ਗੱਲ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਗੁਰਚਰਨੀ ਹੱਥ ਲਾਉਣੇ, ਉੱਥੇ ਮੱਥਾ ਟੇਕਣਾ, ਔਰ ਹਮੇਸ਼ਾ ਉੱਥੇ ਆਉਂਦੇ ਹਾਂ, ਔਰ ਨੀਵੇਂ ਹੋ ਕੇ ਆਉਣਾ ਬਣਦਾ ਸਾਡਾ, ਉਦੋਂ ਵੱਡੀ ਗੱਲ ਸਾਡੇ ਲਈ ਹੈ ਹੀ ਕੋਈ ਨਹੀਂ।
ਜੀ ਜੀ ਜੀ।
ਅਤੇ ਜੇ ਕੋਈ ਪੋਲੀਟੀਕਲ ਗੱਲ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਉੱਥੇ ਨਾ ਉੱਥੋਂ ਮਾਫੀ ਮੰਗਣ ਨਾਲ, ਖਿਮਾ ਮੰਗਣ ਨਾਲ, ਸਜ਼ਾ ਲਵਾਉਣ ਨਾਲ ਸਾਡੀ ਗੱਲ ਵੱਧਦੀ ਹੈ, ਘਟਦੀ ਨਹੀਂ। ਬਹੁਤ ਬੜੇ ਬੜੇ ਕਹਿੰਦੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਤਾਂ ਅਸੀਂ ਨੇੜੇ ਤੇ ਵੀ ਹੈ ਨਹੀਂ, ਜੇ ਉਹ ਵੀ ਮਾਫੀ ਮੰਗ ਸਕਦੇ ਨੇ। ਬਰਨਾਲਾ ਸਾਹਿਬ ਮਾਫੀ ਮੰਗ ਕੇ ਗਏ, ਆਪਣਾ ਹੋਮ ਮਿਨਿਸਟਰ ਸੀਗੇ ਆਪਣੇ ਸੈਂਟਰ ਦੇ ਸਾਹਿਬ ਬੂਟਾ ਸਿੰਘ, ਉਹ ਵੀ ਮਾਫੀ ਮੰਗ ਕੇ ਗਏ।
ਬੂਟਾ ਸਿੰਘ। ਜੀ
ਜੀ ਕਿਸੇ ਦਾ ਕੋਈ ਗੁਜ਼ਾਰਾ, ਜਿਹੜੇ ਬੰਦੇ ਅੜਦੇ ਸੀ ਨਾ ਉਹ ਵੀ ਜਾ ਕੇ ਉੱਥੇ ਨਤਮਸਤਕ ਹੋਏ ਨੇ। ਅਖੀਰ ਨੂੰ ਬੰਦਾ ਗੁਜ਼ਾਰਾ ਕੋਈ ਨਹੀਂ ਹੁੰਦਾ ਜਿਹੜਾ ਬੰਦਾ ਉੱਥੇ ਨਾ ਜਾਵੇ।
ਜੀ। ਬਹੁਤ ਸ਼ੁਕਰੀਆ ਰੱਖੜਾ ਸਾਹਿਬ, DainikSavera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਜੀ, thank you ਜੀ, ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।